हां जी किसान ਵੀਰੋ ਸਾਰਿਆਂ ਨੂੰ ਸਤ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਨਾਮ ਦੋਸਤੋ ਵੀਰ ਦਾ ਜੋਬਨ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਤਿੰਨ ਨਾਲ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਦੋ گاਵਾ ਸਜਰ ਸਿੰਘਾਂ ਤੇ ਇੱਕ ਮੱਝ ਬਿਲਕੁਲ ਜਿਹੜੀ ਤਾਜੀ ਸੂਈ ਹੋ ਗਈ ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆਪਾਂ ਵੀਰ ਜੋਬਨ ਦੇ ਕੋਲੋਂ ਪੁੱਛ ਕੇ ਟਰਨਾਂ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਹਰ ਵੀਡੀਓ ਦੇ ਵਿੱਚ ਇਹੀ बार-बार ਬੇਨਤੀ ਕਰਦਾ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਤਸੱਲੀ ਜਿਹੜੀ ਕਰਨੀ ਆ ਉਹ ਤੁਸੀਂ ਆਪ ਕਰਨੀ ਆ ਅਸੀਂ ਦੋਸਤੋ ਕਿਸੇ ਪਾਸਿਓ ਕੋਈ ਦਲਾਲੀ ਦਾ ਕੰਮ ਨਹੀਂ ਕਰਦੇ ਨਾ ਪਸ਼ੂ ਖਰੀਦਣ ਵਾਲੇ ਪਾਸਿਓ ਨਾ ਪਸ਼ੂ ਵੇਚਣ ਵਾਲੇ ਪਾਸਿਓ ਤੁਹਾਡੀ ਆਪਣੀ ਸੋਚ ਆ ਆਪਣੀ ਸਮਝ ਆ ਪਸ਼ੂ ਕਿੱਦਾਂ ਖਰੀਦਣਾ ਸਾਈਗਾ ਆਨਲਾਈਨ ਪਾਉਣੀ ਆ ਜਾਂ ਆਫਲਾਈਨ ਖਰੀਦਣੀ ਆ ਪਸ਼ੂ ਦੀ ਤਸੱਲੀ ਜਿਹੜੀ ਚੁਾਈ ਕਰਨੀ ਆਨਲਾਈਨ ਕਰਨੀ ਜਾਂ ਆਫਲਾਈਨ ਕਰਨੀ ਇਹ ਡਿਪੈਂਡ ਕਰਦੀ ਏ ਗੱਲ ਤੁਹਾਡੇ ਤੇ ਤੁਹਾਡਾ ਹੱਕ ਮੰਦਾ ਪੈਸੇ ਲਾਉਣੇ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਪਸ਼ੂ ਦੀ ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਜਰੂਰ ਕਰ ਲਿਆ ਕਰੋ ਬਾਅਦ ਵਿੱਚ ਕੋਈ ਲਾਂਬੇ ਦੀ ਗੱਲ ਨਾ ਹੋਵੇ ਵੀਰਾਂ ਨੂੰ ਬੇਨਤੀ ਇਹ ਚੈਨਲ ਨੂੰ ਬਹੁਤ ਬਹੁਤ ਸਬਸਕ੍ਰਾਈਬ ਕਰੋ ਬੈਲ ਬਟਨ ਨੂੰ ਆਲਟ ਸਿਲੈਕਟ ਕਰ ਦਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਆਓ ਵੀ ਇਨਾ ਕਰੀਏ ਗੱਲਬਾਤ ਡਿਟੇਲ ਆਪਾਂ ਸਾਰਿਆਂ ਨੇ ਪਸ਼ੂਆਂ ਦੇ ਵੀਰ ਦੇ ਕੋਲ ਪੁੱਛ ਲੈਣੇ ਜੀ ਬਈ ਅਸੀ ਗਾਲ ਸਾਫੀਕਰ ਜੀ ਉਹ ਠੀਕ ਠਾਕ ਵਧੀਆ ਜੀ ਵਧੀਆ ਜੀ ਚੱਲੀ ਜਾਂਦਾ ਬੜੇ ਕੰਮ ਚੱਲੀ ਜਾਂਦਾ ਮਾਦੀ ਕਰਵਾ ਜੀ ਚਲੋ ਪਹਿਲੇ ਬਹੂ ਪਾਈ ਵੇਖੇ ਉਹ ਜੀ ਵੇਜਲੇ ਡੰਗਾ ਡੰਗਾ 6 7 ਕੱਲ ਵੀ ਹੈਗੇ ਸੀ ਤੇ ਕੱਲ ਤੁਹਾਨੂੰ ਫੋਨ ਲਾ ਤਾਂ ਟਾਈਮ ਤੁਹਾਡਾ ਲੱਗਿਆ ਨਹੀਂ ਤੇ ਤੁਸੀਂ ਆਖਿਆ ਦੂਰ ਆ ਕੱਲ ਸ਼ਾਮੀ ਮਾੜੋ ਵੇਖ ਜਾ ਅੱਜ ਫਿਰ ਆਪੀ ਮਾੜਾ ਆ ਦਬਾਰਾ ਠੀਕ ਹੈ ਜੀ ਹਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਖਰੀ ਆਪਣਾ ਐਡਰੈਸ ਦੱਸ ਦਈਏ ਆਪਾਂ ਇਹਦੇ ਪੈਣ ਚਾਹਤੀ ਹਾਂ ਹਾਂ ਜੀ ਸ਼ਾਹ ਨੰਬਰ ਸਾਡਾ ਸੀੜੀ ਮਰ ਸਾਡਾ ਨਾਂ ਜੋਬਨ ਫੋਨ ਨੰਬਰ ਹੈਗਾ 904187496 ਇਹ ਸੇ ਨੰਬਰ ਤੇ ਤੇ ਅੱਜ ਆਪਣੇ ਕੋ ਦੋ گاਵਾ ਤੇ ਇੱਕ ਦੋਵਾਂ گاਵਾ ਇੱਕ ਮੈਂ ਮੈਂ ਤੇ ਮਗਰ ਕੱਤੀ گاਵਾ ਦੇ ਮਗਰ ਬੱਛੇ ਗਾਵਾਂ ਦੋਵਾਂ ਤੇ ਮਗਰ ਵਛੇ ਹਾਂ ਦੋਵਾਂ گاਵਾ ਦੇ ਮਗਰ ਛੇ ਤੇ ਸ਼ੁਰੂ ਕਰ ਲਈਏ ਇਸ ਗਾਂ ਤੋਂ ਪਹਿਲਾਂ ਜਿੱਤੇ ਤੂੰ ਆ ਫਲਕਾਰੀ ਫਲਕੁਰੀਆ ਜੀ ਪਾਈ ਚੰਗੀ ਵਧੀਆ ਰੀਨ ਹੈ ਇਹ ਵੀ ਪਹਿਲਾ ਸੂਬਾ ਹੈ ਹਾਂਜੀ ਅੱਜ ਹਾਂ ਵੀ ਜੋਬਨ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹੋਠੀ ਟੈਟਰ ਵਧੀਆ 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 ਜੀ ਐਡਰੈਸ ਬੋਲਦੀ ਆਪਾਂ ਪੈਨ ਚਾਤੀਆਂ ਨਾ ਸ਼ਾਹ ਨ ਮਰਥਾ ਦਾ ਸਵੀਰੀ ਹੈ ਮਰੇਗਾ 904187468 ਨਾਂ ਜੋਬਨ ਨਾ ਜੋਬਨ ਇਸੇ ਨੰਬਰ ਤੇ ਵਟਸਐਪ ਚੱਲਦਾ ਜੀ ਠੀਕ ਹੈ ਜੀ ਹਾਂ ਤਿੰਨੇ ਬਹੂਰੇ ਸੱਜੀ ਹਾਂ ਦਾ ਤਿੰਨੇ ਸੁਈਆਂ ਸਵਾਈਆਂ ਠੀਕ ਹੈ ਜੀ ਤੇ ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਜੀ ਪਹਿਲਾਂ ਵਸੀ ਆ ਮੂੰਹ ਦੀ ਛੇ ਦਾੰਦਾ ਅੱਛਾ ਜੀ ਤਾਜੀ ਸੂਈ ਹੈ ਜੀ ਠੀਕ ਹੈ ਜੀ ਉਹ ਚਾਂਦੀ ਲੈ ਕੇ ਕਰਕੇ ਕਰਦੀ ਬਾਅਦ ਕੀ ਉਹ ਜੀ ਕੋਈ ਗੱਲ ਬਾਤ ਨਹੀਂ ਠੀਕ ਹੈ ਜੀ ਬਾਕੀ ਠੰਡੀ ਠੰਡੀ ਬੜੀ ਆ ਲੋ ਲਓ ਜੀ ਚੈੱਕ ਕਰ ਲੋ ਹਲੋ ਪੂਰੀ ਸੀਲਸ ਲੱਗ ਜੇ ਵੇ ਲੋ ਭਾਣੇ ਕੋਈ ਕੋਈ ਰੰਗਾਂ ਨਹੀਂ ਪਾਉਣਾ ਠੀਕ ਹੈ ਜੀ ਬੱਚਾ ਛੱਡੋ ਨਾ ਛੱਡੋ ਫਟੀ ਆ ਕੇ ਦੋਵੇਂ ਬੰਦੇ ਪਾਣੇ ਕੋ ਭੈਣ ਚੋਲੇ ਨੇ ਆਣਾ ਚੋਲੇ ਕਰ ਮੰਗੋ ਗੱਲ ਬਾਤ ਹੀ ਨਹੀਂ ਠੀਕ ਹੈ ਜੀ ਹਾਂਜੀ ਆ ਲੋ ਜੀ ਚੈੱਕ ਕਰ ਲਓ 14 15 ਕਰੋ ਬਹੁਰੀ ਹੋ ਗਈ ਹੋਵੇ ਸੋਈ ਨੇ ਚਰਸਾ ਪਾਉਂਦਾ ਉਹ ਬੱਚਾ ਗੱਡੀ ਬੈਠਾ ਏ ਹਾਂ ਜੀ ਬੱਚਾ ਦੇ ਗੱਡੀ ਬੈਠਾ ਬੱਚਾ ਦਾ ਹਾਂਜੀ ਸੇਮ ਕਲਰ ਚੈੱਕ ਕਰ ਲਿਓ ਥਣਾ ਦੀ ਕੁਆਲਿਟੀ ਇਕ ਇਧਰੋਂ ਹੋਣਾ ਉੱਥੇ ਦਲੀਆਂ ਦੇ ਪਾਸੇ ਮਾਈ ਦੀ ਕਿਰਪਾ ਇੰਨੀ ਠੰਡੀ ਹੈ ਨਾ ਲਓ ਜੀ ਇਹੋ ਜੀ ਗਾਵਾ ਗਾਵਾਂ ਬੜੀਆਂ ਰੇਤੀਆਂ ਏ ਹਾਂਜੀ ਪਰ ਆਹੋ ਜੀ ਗਾਹ ਪਹਿਲੀ ਵਾਰ ਆਈ ਘਰੇ ਲਓ ਜੀ ਚੈੱਕ ਕਰ ਲਓ ਪੂਰੀ ਕਈ ਗਾਵਾਂ ਹੱਥ ਨਹੀਂ ਲਾਉਂਦੇ ਤੇ ਪਿੰਡੇ ਦੇ ਵੀ ਹਾਂਜੀ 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 ਮੂੰਹ ਦੀ ਛੇਦੰਦ ਪਹਿਲਾ ਸੁਆ ਹੈ ਪਹਿਲਾ ਸੁਆ ਛੇਦੰਦ 14 ਕਿਲੋ ਕਰ ਦੂਗੀ 2 ਜਿਆਦਾ ਸਾਮਣ ਆਈ ਆ 14 15 ਕਿਲੋ ਬੌੜੀ ਹੋਣੀ ਹੋਗੀ ਲਓ ਜੀ ਵੇਖੋ ਕਰੋ ਚੈੱਕ ਜੀ ਬਾਕੀ ਵੀਰੋਂ ਮੈਂ ਹਾਰੇ ਵੀਡੀਓ ਚ ਬੇਨਤੀ ਆਹ ਛੇਦੰਦ ਆਹ ਲਓ ਜੀ ਕਰੋ ਚੈੱਕ ਮੈਂ ਤੁਹਾਨੂੰ ਫੇਸਬੁਕ ਉਲਤੀ ਇਹਦੀ ਮੁਰਦੀ ਦੀ ਵਿਖਾਉਣਾ ਆ ਲਓ ਆ ਲਓ ਮੂੰਹ ਦੀ ਛੇਦੰਦ ਆ ਰਹੀ ਹੈ ਛੇਦੰਦ ਪਿਓਰ ਠੀਕ ਹੈ ਜੀ ਕੋਈ ਝੂਠ ਸੱਚ ਮਾਰ ਕੇ ਰੰਗਾਂ ਨਹੀਂ ਦੇਣਾ ਆ ਪਾਹੇ ਅਗਲਾ 100 100 ਰੁਪਿਆ ਇਕੱਠਾ ਕਰਦਾ ਅਗਲਾ ਬੈਨ ਜਿੱਦੇ ਫੁੰਦੇ ਗਾਂ ਜਾਪੂਗੀ ਓਦੀ ਇੱਥੇ ਨਿਕਲੂ ਆ ਕੇ ਤੇ ਆ ਲੋ ਜੀ ਕਰਨੋ ਚ ਕੋਈ ਜੂਮ ਨਹੀਂ ਲੱਗਾ ਵੀਡੀਓ ਨੂੰ ਮੈਂ ਕਜੀ ਹੂਮ ਲਾ ਕੇ ਵੀਡੀਓ ਨਹੀਂ ਬਣਾਉਦਾ ਕਦੀ ਲੋ ਆਓ ਜੀ ਲੋ ਜੀ ਮਾਂ ਦੀ ਕਿਰਪਾ ਨਹੀਂ ਠੰਡੀ ਆ ਅੰਤ ਨਹੀਂ ਕੋਈ ਨਹੀਂ ਹੈ ਲੋ ਜੀ ਚੈੱਕ ਕਰੋ ਨਾਵਾ ਦੇ ਡੜ ਜਾਂਦਾ ਹਦਾ ਵੀ ਵੇਚੀਆਂ ਏ ਠੀਕ ਹੈ ਪਰ ਐ ਕਿ ਮੈਂ ਇਹ ਹਸਾਬ ਹਸਾਬਲਾ ਵੀ ਨਹੀਂ ਠੰਡੀ ਗਾਂ ਨਹੀਂ ਕਦੀ ਲੈਂਦੀ ਠੀਕ ਹੈ ਜੀ ਕਰੋ ਚੈੱਕ ਜੀ ਦੋਸਤੋ ਐ ਐਚਐਫ ਦੇ ਨਾਲ ਥੋੜਾ ਜਿਹਾ ਕਰੋਸ ਸੰਗ ਰੱਖਦੀ ਹੈ ਬਾਕੀ ਜ਼ਿਆਦਾ ਐਚਐਫ ਦੇ ਨਾਲ ਹੋਗੀ ਜੀ ਅੱਗੇ ਜਿਹੜਾ ਮੌਸਮ ਆ ਇਹ ਵੀ ਦੋਸਤੋ ਸਿਆਲ ਦੂਜੀ ਗੱਲ ਇਹ ਆ ਹਾਂ ਜਦੋਂ 14-15 ਕਿਲੋ ਬੋਲੀ ਹੋਊਗੀ ਲੋਈ ਜਰਗੀ ਕੰਢੇ ਜਰਗੀ ਆ ਲੋ ਜੀ 15 ਕਿਲੋ ਬੋੜਾ ਮਣਕੇ ਧਾਂਗੇ ਲੀਟਰ ਨਾਲ ਬੋੜਾ ਬਵਾ ਕੇ ਖਾ ਕੇ ਜਾਵੇ ਫੇਰ ਖੜੇਗਾ ਠੀਕ ਹੈ ਜੀ ਹਾਂ ਮੂੰਹ ਦੀ ਛੇਦਾਂ ਦਾ ਸੁਗਾ ਪਹਿਲਾ ਏ ਚੈੱਕ ਕਰ ਲੋ ਦੋਸਤੋ ਛੇਦਾਂ ਦਾ ਪਹਿਲਾ ਸੁਗਾ ਥੋੜਾ ਮੇਰੀ ਖੇਚੀ ਦਾ ਮੈਂ ਕੰਨਡ ਕਰ ਦਿੰਦਾ ਲੈ ਬਈ ਦੋਸਤੋ ਚੈੱਕ ਕਰ ਲੋ 14-15 ਕਿਲੋ ਬੋੜਾ ਜਿਹੜਾ ਜੋ ਬੰਦੇ ਕਹਿਣ ਮੁਤਾਬਕ ਬਾਕੀ ਤਸੱਲੀ ਆਪਣੀ ਜ਼ਰੂਰ ਕਰੋ ਜੀ ਗਵਰੰਟੀ ਦੇਣੀ ਆ ਲੋ ਜੀ ਵੀਰ ਬਾਰ-ਬਾਰ ਇਹੀ ਗੱਲ ਵੀਡੀਓ ਦੇ ਵਿੱਚ ਕਹਿੰਦਾ ਵਾ ਕਿ ਆ ਕੇ ਚੋ ਕੇ ਤਸੱਲੀ ਕਰੋ ਲਓ ਜੀ ਕਰੋ ਚੱਕ ਜੀ ਅਰੇ ਜੀ ਸੋਨੀ ਆਰਡਰ ਕੁਆਲਟੀ ਤਿਆਰ ਕੀਤੀ ਆ ਕੋਈ ਵੀ ਭੈਣ ਭਰਾ ਆਣਾ ਅਰੇ ਟਾਈਮ ਕਿਹਦੇ 5 ਵਜੇ ਦੀ ਚਵਾਈ ਆ 3 ਵਜੇ ਤੇ 3 ਵਜੇ 5 ਮਿੰਟ ਹੋਏ ਆ ਜੇ 3 ਵਜੇ 25 ਮਿੰਟ ਮੜੀ ਜਗਾਸ ਕਰੀ ਲਈ ਲਓ ਜੀ ਦੋਸਤੋ ਕਹਿਣ ਦੀ ਗੱਲ ਨਹੀਂ ਆਪਾਂ ਜਿਹੜਾ ਟਾਈਮ ਆ ਤੁਹਾਨੂੰ ਉਹ ਖਾਇਆ 3 ਵਜੇ 25 ਮਿੰਟ ਦਾ ਟਾਈਮ ਸ਼ਾਮ ਦਾ ਹੋਇਆ ਜੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤੇ ਬੱਚੀ ਬਾਇ ਹੈ ਜੀ ਕਿ ਕਦੀ ਲਈ ਨਹੀਂ ਹੈ ਤਾਂ ਕਰ ਗਾਵਾਂ ਬੜੀਆਂ ਵੇਚੀਆਂ ਐ ਪਰ ਇਹਦੀ ਠੰਡੀ ਕਦੀ ਗਾ ਨਹੀਂ ਦਿੰਦੀ ਠੀਕ ਹੈ ਜੀ ਸਹੀ ਤਾਂ ਗਾ ਥਲੇ ਹੱਥ ਨਹੀਂ ਲਾਉਂ ਦਿੰਦੀ ਤੇ ਹੁਣ ਮੋਲੂ ਵੀ ਠੰਡਾ ਜਿਹਾ ਕਰੀਏ ਮੈਂ ਕਿਹਾ ਬੱਛੀ ਬੜੀ ਜਿਆਦੀ ਚੰਗੀ ਮੋਲ ਹਿਸਾਬ ਨਾਲ ਕਰਾਂਗੇ ਜਿੰਨੇ ਲਈ ਭਾਣੇ ਦੇ ਭਾਣੇ ਦਵਾਂਗੇ ਹਾਂ ਸਰਦੀ ਦੇ ਦਈਏ ਨਹੀਂ 60 ਰੁਪਏ ਜ਼ਿਆਦਾ ਹੋ ਗਏ ਮੈਂ ਕਿਹਾ ਬੱਛੀ ਬੜੀ ਚੰਗੀ ਜੀ ਬੱਬੂ ਬੜੀਆਂ ਚੰਗੇ ਇੱਕ ਦਿਖਾਉ ਸਹੀ ਇੱਕ ਦਿਖਾ ਮੈਂ ਖਾਤੀ ਸਾਰੀ ਖਾਦੀ ਚੀਜ਼ ਵਿਖਾਉਂਦੀ ਹੁੰਦੀ ਬੜੀ ਸਹੀ ਰਵਰੀ ਆ ਹਾਂ ਹਰ ਇੱਕ ਚੀਜ਼ 14 15 ਕਿਲੋ ਬੋਲੀ ਹੋ ਗਏ ਸੁਣੀ ਚੌਥਾ ਤਾਂਾਂਗੇ ਮੌਰਾ ਦੇ ਬਣਾ ਕੇ ਫੇਰ ਖੜ ਕੇ ਫੇਰ ਖਾਵੇ ਆਪਾਂ ਨੂੰ ਕੋਈ ਐਦਾਂ ਪੈਸਾ ਦਾ ਲਾਲਚ ਨਹੀਂ ਹੈਗਾ ਕਰੋ ਜੀ ਦੱਸੋ ਜੀ ਦੋ ਸ਼ਰਤਾਂ ਦੀ ਕੇ 60 ਹਾਂ ਹੋਰ ਵੇਲਾ ਕੀ ਕੀ ਆ ਯਾਰ ਉਹ ਸ਼ਰਦਾਂਗੇ ਇੱਕ ਕੀ ਸੋਚਦਾ 1000 ਰੁਪਏ ਉਹ ਸ਼ਰਦਾਂਗੇ 55000 ਪੂਰੀ ਦੀ ਕਰ ਦਈਏ ਦੇ ਦਾਂਗੇ ਲਓ ਜੀ ਦੇ ਦਾਂਗੇ ਜਿੰਦਾ ਪੂਰਾ 55000 ਹੋਰ 1000 ਸ਼ਰਦਾਂਗੇ ਲਓ ਜੀ 55000 ਹੋਰ ਬੱਸ ਲਓ ਜੀ ਕਰ ਲਓ ਰੱਸੀ ਭੈਣ ਭਾਉ ਕੋ ਖੜੂਗਾ ਯਾਦ ਕਰੂਗਾ ਰੱਸੀ ਲੈ ਆਂਦੀ ਅਮਰਸਰੋਂ ਲਓ ਜੀ ਕਰੋ ਛੱਟ ਗਈ 35000 ਰੁਪਿਆ ਮੌਕੇ ਦਾ ਰੇਟ ਆ ਬੱਚਾ ਆ ਬੱਚਾ ਮਗਰ ਮੁਰਗੇ ਮਰਾ ਕੋ ਭੈਣ ਭਾ ਆ ਕੇ ਵੱਚੀ ਮਗਰ ਬੱਚਾ ਆ ਜੇ ਮਗਰ ਤੈਨਾਂ ਨਾਲ ਗੱਲ ਮੇਰਾ ਵੀ ਸੁਣ ਲਿਆ ਕਰੋ ਸਾਈਕਲ ਕਰ ਲੋ ਠੀਕ ਹੈ ਜੀ ਹਾਂ ਜੀ ਬੱਚਾ ਤੇ ਮਗਰ ਬੱਚਾ ਜੀ ਦੋਸਤੋ ਵੀਡੀਓ ਧਿਆਨ ਨਾਲ ਵੇਖਿਆ ਕਰੋ ਸਾਰੀ ਤੇ ਫਿਰ ਅਗਲੇ ਵੀਰ ਨੂੰ ਫੋਨ ਕਰਿਆ ਕਰੋ ਇਹਨੂੰ ਅਕੇ ਦਸੀ ਵੀਰ ਮੱਝ ਬਰੇ ਆ ਮੈਂ ਅਜੀ ਸੂਈ ਆ ਕੱਤੀ ਮਗਰ ਦੀ ਸੂਈ ਨੂੰ ਦਾਖ ਦੋ ਇਹ ਮੈਂ ਨੂੰ ਹਾਂ ਜੀ ਮੈਂ ਅੱਜ ਹੁਣੇ ਅੱਜ ਲੱਤੀ ਆ ਤੇ ਸੂਆ ਕਨ ਸੂਈ ਸੂਆ ਮੈਂ ਤੇ ਦੂਸਰਾ ਆਊਗਾ ਅੱਛਾ ਜੀ ਬੋਤ 12 ਕਿਲੋ ਹੋਗਾ 10 ਕਿਲੋ ਕਰਕੇ ਮੈਂ ਦਾਂਗੇ ਡੰਗ ਦੇ ਪੱਕਾ 10 ਕਿਲੋ ਚਵਾ ਦਾਂਗੇ 10 ਕਿਲੋ ਮਿਲ ਕੇ ਦੇ ਦਾਂਗੇ 10 ਕਿਲੋ 12 ਕਿਲੋ 12 ਹੋਊਗਾ 10 ਨਹੀਂ ਹੁੰਦਾ ਦੇਣੀ 10 ਕਿਲੋ ਕਰਕੇ ਹੀ ਆ ਠੀਕ ਹੈ ਜੀ ਕੋਈ ਭੈਣ ਭਵਾ ਡੰਗਲ ਖੜਦਾ ਗਾ ਲੈ ਜੇ ਮੈਂ ਲੈ ਜੇ ਪੰਜਾਂ ਦਿਨ ਦੀ ਗਾਰੰਟੀ ਲਾ ਕੇ ਦਾਂਗੇ ਠੀਕ ਹੈ ਜੀ ਪੰਜਾਂ ਨਾਲ ਤਾਂ ਬਾਲਾ ਮੁੜ ਕੇ ਭੈਣ ਪਾ ਜੀ ਪੰਜਾਂ ਨਾਲ ਦੀ ਗਾਰੰਟੀ ਇਸ ਗੱਲ ਦੀ ਉਹ ਜਿੰਨਾ ਦੁੱਧ ਦੋਸਤ ਹੁਣ ਆ ਰਹੇ ਸਾਡੀ ਗਾਂ ਕੋਈ ਲੱਤ ਛਾੜ ਮਾਰੇ ਪੂਰ ਛੱਟਾ ਵਾਲੇ ਡੋਕਰ ਹੋਵੇ ਸਾਡੀ ਗਾਂ ਚਵਾਈ ਮਾੜੀ ਹੋਵੇ ਸਾਡੀ ਗਾਂ ਲੱਜ ਕੇ ਵਾਪਸ ਭੇਜਦੇ ਪੈਸੇ ਡਬਲ ਦਾਂਗੇ ਵੀਡੀਓ ਵੇਖਦੇ ਲੋਕ ਵੇਖ ਲੈ ਵੀਰ ਪੰਜਾਂ ਨਾਲ ਵੀਡੀਓ ਚੱਲਾਂਦੀ ਆ ਪੈਸੇ ਡਬਲ ਦਾਂਗੇ ਗਾਰੰਟੀ ਤੇ ਜੇ ਜੇ ਦੇਣੀ ਉਹ ਤੋਂ ਕਰ ਲੋ ਗੱਲ ਇਹ ਵੀਰ ਨੇ ਜਿਹੜੀ ਗੱਲ ਕਹੀ ਆ ਬਾਕੀ ਜੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਕਿਸ ਨੂੰ ਆਉਂਦੀ ਆ ਤੇ ਉਹ ਜਿਹੜੀ ਗੱਲ ਵੀਰ ਨੇ ਕਹੀ ਆ ਕਿ ਗਾਰੰਟੀ ਪੰਜਾਂ ਨਾਲ ਦੀ ਲਓ ਜੀ ਲਓ ਕਰੋ ਚੱਕ ਜੀ ਥੋੜਾ ਜਿ ਕੱਦ ਘੜ ਮੈਂ ਤਾਂ ਚੈੱਕ ਕਰ ਲਾ ਦੂਜੀ ਗੱਲ ਇਹ ਆ ਫੋਨ ਤੇ ਜਿਹੜੀ ਮੈਂ ਜਾਪੂਗੀ ਓਡੀ ਮੱਝ ਦੇਖ ਲੂ ਇਥੇ ਆ ਜੇ ਲਓ ਜੀ ਕਰੋ ਚੈੱਕ ਜੀ ਪੂਰੀ ਫੋਲ ਵੱਡੀ ਮੈਂ ਆ ਲੈ ਦੋਸਤੋ ਆਰਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਆ ਪੂਰਾ ਨੱਗਰ ਪੂਰਾ ਠੋਸ ਆਰਡਰ ਚਾਰ ਹਾਂ ਨਾ ਥੋੜਾ ਜਿਹਾ ਨੱਗਰ ਆਦੀ ਆ ਹਾਂ ਜੀ ਬਾਗੀ ਦਵਾ ਕੀ ਦੋ 12 ਕਿਲੋ ਵਗਾ 10 ਕਿਲੋ ਕਰਕੇ ਮੈਂ ਦੇਣੀ ਆ ਲਓ ਜੀ ਦਾਜੇ ਮੂੰਹ ਨੂੰ ਸੁਵਾ ਦੀ ਦੂਸਰਾ ਮੂੰਹ ਦੇ 6 ਣ ਝੋਟੀ ਆ 6 ਣ ਦਾ ਮੂੰਹ ਫਕਾ ਫਾਉਣੀ ਤੇ ਵਗਾ ਦੇਣੀ ਹੋਣੀ ਠੀਕ ਹੈ ਜੀ ਚਲੋ ਜੀ ਖੜੋ ਜੀ ਆ ਲੋ ਆ ਜਾਓ ਦੋਸਤੋ ਕਰ ਲਓ ਲਓ ਜੀ ਕਰ ਲਓ ਜੇ 6 ਦਾ ਦੋਸਤੋ ਪੂਰੇ ਬਰਾਬਰ ਹੋ ਗਏ ਜੇ ਸੁਆ ਦੂਸਰਾ ਸੋਈ ਜੇ ਹਾਂਜੀ ਬੱਚਾ ਇਹ ਮਗਰ ਕੱਟੀ ਜੇ ਮਗਰ ਕੱਟੀ ਜੇ 10 ਕਿਲੋ ਦੀ ਜੋਬਨ ਕਹਿੰਦਾ ਗਾਰੰਟੀ ਭੇਗੀ ਮਤਲਬ 12 ਕਿਲੋ ਹੋਊਗਾ ਮੈਂ ਲੈ ਜਾਊਗਾ ਪੈਰ ਪੜਾ ਗਾਂ ਲੈ ਜੇ ਪੰਜਾਂ ਦਿਨਾਂ ਦੀ ਗਾਰੰਟੀ ਦਾਂਗੇ ਪੈਸੇ ਦਵਾ ਦਾਂਗੇ ਜਿਆਦੇ ਡੰਕਾ ਦੋ ਥੜਾ ਚਵਾਈ ਮਾਰੀ ਹੋਏ ਇੱਕ ਸਰ ਦੇ ਗੱਲ ਦੀ ਆਹ ਕੱਟੀ ਨਾ ਕਰ ਜੀ ਆਹ ਕੱਟੀ ਜੇ ਮਗਰ ਤੇ ਦੋਸਤੋ ਆਹ ਕੱਟੀ ਬੈਠੀ ਐ ਲੋ ਜੀ ਚੈੱਕ ਕਰ ਲੋ ਜੋ ਚੀਜ਼ ਵੀਰ ਨੇ ਵੀਡੀਓ ਚ ਦੱਸੀ ਆ ਨੋਟ ਕਰ ਲਿਓ ਤੁਸੀਂ ਆਪ ਆ ਲੋ ਜੀ ਕਰ ਲੋ ਚੱਕ ਥਾਣਾ ਦੀ ਕੁਆਲਿਟੀ ਚਾਰੇ ਥਾਂ ਨਿਕਲ ਰਿਹਾ ਗੈਲ ਚ ਲੱਗੇ ਕੋਈ ਫੋਟੋ ਸ਼ਾਂਗ ਨਾਲ ਅੱਛਾ ਜੋ ਬਣ ਮੋਲ ਮੋਲ ਦੇ ਜੀ ਤੁਸੀਂ ਦੱਸ ਦੋ ਅੱਜ ਅੱਜ ਮੇਰਾ ਭਾਅ ਦੱਸੋ ਕਿ ਕਿੰਨੇ ਦੀ ਮੈਂ ਦੇਣੀ ਆ ਚਲੋ ਮੈਂ ਤਾਂ ਦੱਸ ਮੈਂ ਤਾਂ ਜੰਨੇ ਦੀ ਭਾਅ ਵੱਡਾ ਕਹਿ ਦੂੰਗਾ ਵੀਰ ਸਾਦਾ ਉਹ ਨਹੀਂ ਮੈਂ ਦੱਸਾਂਗਾ ਮੈਂ ਤਾਂ ਕਹਤਾ ਮੈਂ ਤਾਂ ਉਹਨਾਂ ਨੂੰ ਚਲੋ ਖਰੀਦੂੰਗਾ ਫੇਰ ਜੋ ਮਨ ਮੋਲ ਇਹਦਾ ਇੱਕੇ ਵਾਰੀ ਆ ਮੈਂ ਜੋ ਮੇਰਾ ਭਾਅ ਕਹੇਗਾ ਮੈਂ ਉਹਨੇ ਦੀ ਦੇਵਾਂਗੀ ਭਾਅ ਯਾਕੀ ਨਹੀਂ ਮੋੜਨੀ 95000 ਦੀ ਹੁੰਦੀ ਆ 90000 ਦੀ ਮੈਂ ਤਾਂ ਉਹ 10 10 ਹੁਣ ਬੋਲਿਆ ਕਰੋ ਬਾਈ ਲੋ ਦੁੱਧ 12 ਕਿਲੋ ਜੋਦੀ ਹੋਊਗਾ 90 ਦੀ ਮੈਂ ਤਾਂ ਕਹਿੰਦਾ ਘਾਣ ਘਟਵਾ ਦੋਏ ਪੂਲ ਛਟਾ ਵਾਲੇ 2 ਕੋਲ ਹੋਵੇ ਸਾਡੀ ਮੈਂ ਵਾਸਤੇ ਘਾ ਦੇ ਲੱਗ ਗਈ ਲਓ ਜੀ ਚੈੱਕ ਕਰ ਲਓ 90 90 ਰਾਂਝੇ ਦੋਸਤੋ ਮੈਂ ਵੈਸੇ ਚਲੋ 95 ਜੀ ਤੱਕ ਤਾਂ 90000 ਜੋ ਬੰਦੇ ਕਹਤਾ ਚਲੋ ਬਹੁਤ ਵਧੀਆ ਗੱਲ ਹੈ ਹੋਰ ਵੀ ਮਾਨਤਣ ਹੋ ਸਕਦਾ ਜੀ ਲਾਦੇ ਵੀਰ ਫਲਕਾਰੀ ਕੋਈ ਗੱਲ ਨਹੀਂ ਲਓ ਜੀ ਆਲੋ ਕਿਉਂਕਿ ਮੌਸਮ ਸਦਾ ਗਰਮੀ ਦਾ ਨਾ ਮਾਕੀ ਮੁਕੀ ਬੈਂਦੀ ਹੈ ਬਹੁਤੇ ਤੇ ਬਾਕੀ ਜਿੰਨੇ ਕਲਮਾਰੀ ਸਾਵਾ ਸੋਹਣੀ ਆ ਕੰਨੀ ਸੁੰਦੇ ਬੜੀ ਆ ਮੈਂ ਇਹੋ ਆਣਾ ਵੀ ਗਾਂ ਖੰਢੀ ਕਦੀ ਲਈ ਦੀ ਠਣੀ ਕਦੀ ਲਈ ਨਹੀਂ ਗਾਵਾਂ ਬੜੀਆਂ ਵੇਚੀਆਂ ਏ ਹਾਂਜੀ ਬੜਾ ਨਹੀਂ ਪਹਿਲਾਂ ਵਸ਼ੀ ਥੱਲੇ ਪਾਣ ਸਾਈ ਦਾੜੀ ਬੈਠੇ ਹੋਗੇ ਠੀਕ ਹੈ ਆਓ ਜਿੱਥੇ ਚਲੀ ਹਾਂ ਸ਼ਾਈ ਵਾਲ ਦੋਸਤੋ ਇਹ ਦੋਗੇ ਆ ਗਈ ਵੀਰ ਦੇ ਕੋਲੇ ਹਾਂਜੀ ਵੀਰ ਜੀ ਇਹ ਤਾਂ ਬਵਾ ਹੋਊਗਾ 13 14 ਕਰ ਲੋ ਕਿਦਾਂ ਦੀ ਸੂਈ ਹੈ ਇਹਨਾਂ ਸੂਈਆਂ ਪਾਣ ਵਸ਼ੀ ਮੰਦਦੇ ਨੇ ਜੋ ਵਸ਼ੀ ਮੰਦਦੇ ਨੇ ਇਹ ਤਾਂ ਮਗਰ ਬੱਚਾ ਬੱਚਾ ਇਹ ਬੱਚਾ ਜੀ ਮਗਰ ਬੱਚਾ ਵਾਹ ਜੀ ਵਸ਼ਾ ਆ ਜਾ ਬੈਠਾ ਜੀ ਚੈੱਕ ਕਰ ਲੋ ਦੋਵਾਂ ਦਾ ਮਗਰ ਬੱਚੇ ਬੱਚ ਇਹ ਸੂਆ ਕਿੰਨਾ ਸੂਈ ਇਹ ਸੂਆ ਦੂਸਰਾ ਜੀ ਦੂਸਰਾ ਸੂਆ ਹਾਂ ਬੋਲਾ ਹੀ ਆ 12 13 ਕਿ 12 ਚ ਚਵਾ ਕੇ ਦਾਂਗੇ ਠੀਕ ਹੈ 12 13 ਹੈਗਾ ਬਾਤ ਨਾ ਕਰੋ ਬੋਲੇ ਕੁੱਲੀ ਡੁੱਲੀ ਹੋਊਗੀ ਲੀਟਰ ਵਾਲੀ ਲਓ ਜੀ ਚੈੱਕ ਕਰ ਲਓ 12 ਤੋਂ 13 ਲੀਟਰ ਜਿਹੜਾ ਹੁਣ ਮੌਕੇ ਦਾ ਜਿਹੜਾ ਬੋਲਾ ਤਿਆਰ ਹੋਊਗਾ ਜੀ ਪੰਜਵਾਂ ਛੇਵਾਂ ਦਿਨ ਸੂਈ ਨੂੰ ਗਿਆ ਬੱਚਾ ਇਹਦੇ ਮਗਰ ਬੱਚਾ ਜੇ ਸੋਨਾ ਆਰਡਰ ਕਰ ਕੀਤਾ ਕੱਦ ਕਾਠ ਗਾਂ ਦਾ ਚੰਗਾ ਸੂਈ ਥੋੜੀ ਲੱਪੇ ਦੇ ਵਿੱਚ ਲਓ ਜੀ ਲਓ ਜੀ ਇਹ ਦੋਸਤੋ ਸ਼ਾਈ ਵਾਲ ਜੇ ਬਰਾਬਰ ਦਾ ਇਸ ਵੇ ਦੂਜਾ ਸੀ ਹਾਂਜੀ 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 ਦੂਜਾ ਸਵੇਰ ਦੋਸਤੋ ਸ੍ਰੀ ਜੀ ਲੋ ਜੀ ਕਰ ਲਓ ਚੱਕ ਅੱਛਾ ਜੋ ਮਨੇ ਇਹਦਾ ਮੁੱਲ ਇਹਦੇ ਕੱਦ-ਕੱਦ ਦੇ ਸਾਹ ਨਾਲ ਛੋਟਾ ਜਿਹਾ ਮੁੱਲ ਕਰਨਾ ਇਹ 50 ਦੇ ਦਈਗੇ ਲੋ ਜੀ ਇਹ 50 ਦੇ ਛੋਟਾ ਰਹਿੰਦਾ 50 ਦੇ ਵੱਡਾ ਰਹਿੰਦਾ ਜੈ ਜੈ ਕਰ ਬਿਲਕੁਲ 40000 ਦੀਆਂ ਦੇ ਦਈਗੇ 40000 ਪੂਰੀ ਦੀ ਕਰ ਦੀ ਹਾਂ ਪੂਰੇ ਚੱਲ ਜੀ ਹੋਰ ਯਾਰ ਛੜਦਾਂਗੇ ਟਾਵਾਰ ਦਾ ਅਰਦਾਸ। ਅਵੇ ਛਾੜ ਦੇ ਕੇ ਯਾਰ। ਅਗਵੀਂ ਦਾ ਭਾਈ ਮਾਲ ਦੇਣਾ ਏ। ਠੀਕ ਹੈ ਜੀ। ਜੇ ਭਾਰ ਲੀਂਗਾ ਭਾਣਦੇ ਆ ਇਹ ਨਹੀਂ ਜਾ ਇਲਾਜ ਨਹੀਂ ਕਰਨਾ ਕੋ ਭੈਣ ਭਾ ਵੇਚਣਾ ਇਹ ਕਮਾਈ ਕਰੇ ਜਾ ਕੇ। ਠੀਕ ਹੈ ਜੀ। ਹਾਂ ਮਾਰਨਾ ਨਹੀਂ ਕੇਨੋ ਆਪਾਂ। 1000 ਰੁਪਏ ਜਾ ਕਿਸੇ 40 ਜੀ ਛੱਡਿਆ। 30000 ਦੇ ਦਾਂਗੇ ਹੋਰ 31000। 2000 ਦਾਂਗੇ। ਲੋ ਜੀ। ਦਲੇਰੀ ਸਹੀ ਜੀ ਸਹੀ ਜੀ ਹੁੰਦੀ ਇਸ ਕਰਕੇ ਮੈਂ ਵਾਰ-ਵਾਰ ਪੁੱਛ ਲੈਂਦਾ। ਮੈਨਾਂ ਆਪਾਂ ਦੋ ਚਾਰ ਮੈਨਾਂ ਯਾਦ ਹੋਈਏ ਤੇ ਕਦੀ ਮੂਣੀ ਲੱਗੇ। ਠੀਕ ਹੈ ਜੀ। ਇਹ ਲੋ ਲੋ ਬਾ ਚੱਲ ਗਏ ਮਾਂ ਮਾਂ ਨਾ ਆਉਂਦਾ ਕਿ ਓਦਾਂ ਓਦਾਂ ਕੋਈ ਨਹੀਂ ਜਾਂਦਾ ਠੀਕ ਹੈ ਜੀ ਅਗਲਾ ਮਾਨ ਕਰਕੇ ਆਉਂਦਾ ਨਹੀਂ ਸਾਡਾ ਪਹਾੜ ਆ ਗਿਆ ਉਤੋਂ ਗਾਨਾ ਕਰ ਲਿਆ ਜਾ ਮਾ ਫੜ ਕੇ ਲੈ ਆਉਣੀ ਠੀਕ ਹੈ ਜੀ ਤੇ ਜੇ ਆਪਾਂ ਕਹਿੰਦਾ ਮਾਨ ਕਰਾਂ ਘਰ ਰਹਿ ਕੇ ਤਾਂ ਸਾਡੇ ਕੋਈ ਕਰੂਗਾ ਠੀਕ ਹੈ ਜੀ ਆਪਾਂ ਜੇ ਆਨੇ ਵੀ ਭੈਣ ਭਰਾਣ ਜਿੱਥੋਂ ਵੀ ਕੋ ਮੇਰਾ ਵੀਰ ਪਹਾੜ ਡੰਗਰ ਲੈਂਦਾ ਮੇਰੇ ਤੋਂ ਲਓ ਜਿੱਥੋਂ ਮਰਜ਼ੀ ਲਓ ਆ ਆ ਦੀ ਵੇਖ ਚਾ ਕੇ ਲਿਆਓ ਜਾਂ ਗਾਰੰਟੀ ਤੇ ਲਓ ਠੀਕ ਹੈ ਜੀ ਲੋ ਜੀ ਦੋਸਤੋ ਪੜ੍ਹਨ ਸਾਬ ਸੱਦੀਆ ਇਕੱਠਾ ਕਰਦੇ ਆ ਹਾਂ ਜੀ ਅਸੀਂ ਡੰਗਰ ਤੇ ਪਾਏ ਇਕੱਠੇ ਕਰਦੇ ਹਾਂ ਸਾਡੇ ਪਹਾੜੀ ਬਣੇ ਅ ਤਾਂ ਨੰਨ ਨਾਗ ਬਖਾਇਆ ਤਾਂ ਤਿੰਨੇ ਹੀ ਨਾਗ ਜਿਹੜੇ ਆ ਬਿਲਕੁਲ ਤਾਜੇ ਸੂਏ ਸਵਾਏ ਆ ਇੱਕ ਗਾਂ ਪਹਿਲਾ ਸੂਆ ਇੱਕ ਗਾਂ ਦੂਜਾ ਸੂਆ ਤੇ ਮੱਝ ਵੀ ਦੂਜਾ ਸੂਆ ਡਿਟੇਲ ਸਾਰੀ ਪ੍ਰੋਪਰ ਵੀਰ ਨੇ ਦੱਸਤੀ ਆ ਸੂਏ ਸਵਾਏ ਪਹੋਂ ਨੂੰ ਮੇਰੇ ਵੀਰ ਇੱਕ ਰਾਮ ਮੈਂ ਫੇਰ ਬੇਨਤੀ ਕਰਨਾ ਚੋਕੇ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲਿਆ ਕਰੋ ਬਾਕੀ ਦੋਸਤੋ ਫੇਰ ਵੀਡੀਓ ਦੇ ਐਂਡ ਵਿੱਚ ਬੇਨਤੀ ਹੈ ਕਿ ਸਾਡਾ ਸਿਰਫ ਕੰਮ ਵੀਡੀਓ ਬਣਾ ਕੇ ਚੈਨਲ ਤੇ ਪਾਉਂਦਾ ਜੇ ਅੱਗੇ ਜਿਹੜੇ ਕਾਰਵਾਈ ਕਰਨੀ ਆ ਪਸ਼ੂ ਦੀ ਨਰਕ ਪਰ ਜਿਹੜੀ ਕਰਨੀ ਆ ਤਸੱਲੀ ਜਿਹੜੀ ਕਰਨੀ ਆ ਕੋਈ ਬੰਦਾ ਕੋਈ ਗਾਰੰਟੀ ਮਾਲ ਦੀ ਦੇਂਦਾ ਨਹੀਂ ਆ ਮੈਂ ਵੀਡੀਓ ਵੀ ਇਹਨਾਂ ਵੇ ਇਹਨਾਂ ਲੋਕਾਂ ਦੇ ਸਾਰੇ ਦੇ ਭੈਣ ਭਦਵਾਵਾਂ ਦੀਆਂ ਹਾਂ ਆਗਰਾਮ ਦਾ ਭਾਜੀ ਇੱਥੇ ਚੋਕ ਦੇ ਸਾਡੀ ਕੋਈ ਗਾਰੰਟੀ ਹਨਾ ਆਪਾਂ ਗਾਰੰਟੀ ਮਾਲ ਦੀ ਦੇਣੇ ਆ ਠੀਕ ਹੈ ਜੀ ਆਪਾਂ ਕੰਮ ਕਰਦੇ ਹਾਂ ਸ਼ੌਂਕ ਨਾਲ ਸਾਨੂੰ ਕੋਈ ਲਾਲਚ ਨਹੀਂ ਇੱਡਾ ਪੈਸਾ ਹੈਗਾ ਠੀਕ ਹੈ ਜੀ ਆਪਾਂ ਕੰਮ ਕਰਦੇ ਹਾਂ ਸ਼ੌਂਕ ਨਾਲ ਠੀਕ ਹੈ ਜੀ ਇਹ ਮਾਰਚ ਗੱਲ ਹੈ ਵੀ ਚੀਜ਼ ਚੰਗੀ ਲੈਣੀ ਚੰਗੀ ਦੇਣੀ ਆ ਠੀਕ ਹੈ ਜੀ ਵਧੀਆ ਗੱਲ ਹੈ ਜੀ ਲੋਈ ਦੋਤੋਂ ਐਡਰੈਸ ਇੱਕਰੀ ਵੀ ਦਾ ਫੇ ਜੋ ਵੀ ਨਾਮ ਹੈ ਵੀ ਦਾ ਫੋਨ ਨੰਬਰ ਇੱਕ ਰਹੀ ਹੋਰ ਬੋਲ ਜੀ ਫੋਨ ਨੰਬਰ ਵਿਜੇ ਦਾ 90418 74968 ਬਾਕੀ ਜਿਹੜੇ ਮੇਰੇ ਭੈਣ ਭਾਣੀਆਂ ਆਉਣਾ ਫੋਨ ਲਾ ਕੇ ਆਇਆ ਕਰੋ ਠੀਕ ਹੈ ਜੀ ਧੰਨਵਾਦ ਉਸਤੂ ਰੋਲ ਲਈ ਇੱਕ ਵਾਸਤੇ